Amritpal Singh ਨਹੀਂ ਲੜੇਗਾ ਚੋਣਾਂ, ਉਮੀਦਵਾਰ ਵਜੋਂ ਦਿੱਤਾ ਨਾਂ ਲੈ ਲਿਆ ਵਾਪਸ। ਇਹ ਖਬਰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤੁਹਾਨੂੰ ਦੱਸ ਦਈਏ ਕਿ bhai amritpal singh ਜੋ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉਹਨਾਂ ਵੱਲੋਂ ਆਜ਼ਾਦ ਉਮੀਦਵਾਰ ਵਜੋਂ ਹਲਕਾ ਸ੍ਰੀ ਖਡੂਰ ਸਾਹਿਬ ਤੋਂ ਲੋਕ ਸਭਾ ਚੋਣਾਂ ਵਿੱਚ ਹਿੱਸਾ ਲਿਆ ਜਾ ਰਿਹਾ ਹੈ ਤੇ ਉਸ ਦੇ ਨਾਲ ਹੀ ਇੱਕ ਹੋਰ ਆਜ਼ਾਦ ਉਮੀਦਵਾਰ ਹਲਕਾ ਸ੍ਰੀ ਖਡੂਰ ਸਾਹਿਬ ਤੋਂ ਚੋਣਾਂ ਲੜ ਰਿਹਾ ਹੈ, ਜਿਸ ਦਾ ਨਾਮ ਵੀ amritpal singh ਹੈ, ਜਿਸ ਨੂੰ ਕਿ ਸਿਆਸੀ ਦਾਅ-ਪੇਚ ਵਜੋਂ ਵੀ ਲਿਆ ਜਾ ਰਿਹਾ ਹੈ ਤੇ ਸੋਸ਼ਲ ਮੀਡੀਆ ਤੇ ਇਸ ਦਾ ਤਿੱਖਾ ਵਿਰੋਧ ਵੀ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਸ਼ਖਸ ਦਾ ਨਾਮ ਵੀ amritpal singh ਹੈ ਤੇ ਹਲਕਾ ਸ੍ਰੀ ਖਡੂਰ ਸਾਹਿਬ ਤੋਂ ਆਜ਼ਾਦ ਕੈਂਡੀਡੇਟ ਵਜੋਂ ਅਪੀਲ ਦਿੱਤੀ ਗਈ ਸੀ। ਤੇ ਹੁਣ ਇਸ amritpal singh ਦਾ ਜੋ ਚੁਣਾਵ ਕਮਿਸ਼ਨ ਦੀ ਸਾਈਟ ਤੇ ਜੋ ਸਟੇਟਸ ਹੈ ਉਹ ਵਿਡਰਾਅ ਆ ਰਿਹਾ ਹੈ, ਯਾਨੀ ਕਿ ਉਹਨਾਂ ਨੇ ਆਪਣਾ ਨਾਮ ਵਾਪਸ ਲੈ ਲਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਹੂਬਹੂ bhai amritpal singh ਦੀ ਤਰ੍ਹਾਂ ਹੀ ਦਸਤਾਰ ਸਜਾ ਕੇ, ਯਾਨੀ ਕਿ ਗੋਲ ਦਸਤਾਰ ਸਜਾ ਕੇ ਕੈਂਡੀਡੇਟ ਵਜੋਂ ਅਪੀਲ ਕੀਤੀ ਗਈ ਸੀ। ਤਾਂ ਪਹਿਲਾਂ ਦੋਨੋਂ amritpal singh ਦਾ ਸਟੇਟਸ ਅਸੈਪਟਡ ਦਿਖਾਈ ਦੇ ਰਿਹਾ ਸੀ, ਤਾਂ ਹੁਣ ਨਿਹਾਲ ਸਿੰਘ ਵਾਲੇ amritpal singh ਦਾ ਸਟੇਟਸ ਵਿਡਰਾਅ ਆ ਰਿਹਾ ਹੈ ਤੇ ਹੁਣ ਸਿਰਫ bhai amritpal singh ਜੋ ਕਿ ਪਿੰਡ ਜੱਲੂਪੁਰ ਖੇੜਾ ਵਾਲੇ ਹਲਕਾ ਸ੍ਰੀ ਖਡੂਰ ਸਾਹਿਬ ਤੋਂ ਚੋਣਾਂ ਲੜਨਗੇ। ਪਰ ਫਿਰ ਵੀ ਵੋਟਰਾਂ ਨੂੰ ਦੱਸ ਦਈਏ ਕਿ ਆਪਣੀ ਸੂਝ-ਬੂਝ ਨਾਲ ਹੀ ਵੋਟਾਂ ਦਾ ਇਸਤੇਮਾਲ ਕੀਤਾ ਜਾਵੇ ਤੇ ਕਿਸੇ ਵੀ ਝਾਂਸੇ ਵਿੱਚ ਆਉਣ ਤੋਂ ਬਚਿਆ ਜਾਵੇ।